ਅਸੀਂ ਜਦੋਂ ਸੰਸਾਰ ਦੇ ਅੰਦਰ ਆਏ, ਸਾਨੂੰ ਪਰਮਾਤਮਾ ਨੇ ਸੰਸਾਰ ਦੇ ਅੰਦਰ ਭੇਜਿਆ, ਤਾਂ ਪਰਮਾਤਮਾ ਨੇ ਇੱਕ ਗੱਲ ਵੀ ਲਿਖਾਈ ਹੈ, ਅਸੀਂ ਲਿਖ ਕੇ ਆਏ ਹਾਂ। ਸਾਨੂੰ ਪਰਮਾਤਮਾ ਨੇ ਸੰਸਾਰ ਵਿੱਚ ਭੇਜਣ ਲੱਗਿਆਂ ਇੱਕ ਗੱਲ ਲਿਖੀ ਹੈ ਕਿ ਭਾਈ ਤੂੰ ਸੰਸਾਰ ਵਿੱਚ ਚੱਲਿਆ ਹੈ ਤੇ ਸੰਸਾਰ ਵਿੱਚੋਂ ਮੁੜ ਕੇ ਵੀ ਆਉਣਾ ਹੈ, ਰਹਿਣਾ ਨਹੀਂ ਤੇ ਸੰਸਾਰ ਦੇ ਅੰਦਰ, ਤੈਂ ਮੁੜਨਾ ਵੀ ਹੈ। ਇਹ ਗੱਲ ਕੱਲੀ ਜ਼ਬਾਨੀ ਨਹੀਂ ਹੋਈ ਕਿ ਪਰਮਾਤਮਾ ਨੇ ਸਾਨੂੰ ਕਹਿ ਦਿੱਤਾ ਕਿ ਤੂੰ ਚੱਲਿਆ, ਤੂੰ ਮੁੜ ਕੇ ਆਈ। ਅਸੀਂ ਲਿਖਾ ਕੇ ਆਏ ਹਾਂ ਉੱਥੇ ਕਿ ਮੈਂ ਸੰਸਾਰ ਵਿੱਚ ਚੱਲਿਆ ਹਾਂ, ਇੰਨੇ ਦਿਨ ਰਹਿਣਾ ਹੈ ਤੇ ਇੰਨੇ ਮੈਂ ਸਵਾਸ ਲੈਣੇ ਨੇ ਤੇ ਫਿਰ ਮੈਂ ਮੁੜ ਆਉਣਾ ਹੈ। ਪਰ ਇੱਥੇ ਆ ਕੇ ਬੰਦਾ ਸੰਸਾਰ ਵਿੱਚ ਰੁੱਝ ਗਿਆ, ਉਹ ਲਿਖੀ ਹੋਈ ਜਿਹੜੀ ਗੱਲ ਸੀ ਭੁੱਲ ਗਿਆ ਬੰਦਾ। ਸੰਸਾਰ ਚੰਗਾ ਲੱਗਦਾ ਹੈ, ਜਾਣ ਨੂੰ ਜੀ ਨਹੀਂ ਕਰਦਾ। ਮਹਾਰਾਜ ਕਹਿੰਦੇ ਐ ਬੰਦਿਆ, ਗੱਲ ਲਿਖਾ ਕੇ ਆਇਆ ਜਾਣ ਵਾਲੀ ਕਿ ਮੈਂ ਮਰਨਾ ਹੈ, ਮੈਂ ਜਾਣਾ ਹੈ ਸੰਸਾਰ ਦੇ ਵਿੱਚ, ਇਹ ਲਿਖਾ ਕੇ ਆਇਆ। ਮਹਾਰਾਜ ਕਹਿੰਦੇ, ਸਤਿਗੁਰੂ ਕਹਿੰਦੇ ਮਰਨ ਲਿਖਾਏ ਮੰਡਲ ਮੇ ਆਏ, ਕਿ ਤੇਰੇ ਦਿਨ ਵੀ ਲਿਖੇ ਗਏ ਨੇ, ਤੈਨੂੰ ਗਿਣ ਕੇ ਦਿੱਤੇ ਗਏ ਨੇ, ਤੈਨੂੰ ਸਾਹ ਵੀ ਗਿਣ ਕੇ ਦਿੱਤੇ ਗਏ। ਉਹ ਜਿੰਨੇ ਦਿਨ ਤੈਨੂੰ ਗਿਣ ਕੇ ਦਿੱਤੇ ਗਏ, ਉਹਨਾਂ ਵਿੱਚ ਓਨੇ ਹੀ ਤੈਂ ਸਾਹ ਲੈਣੇ ਨੇ ਜਿੰਨੇ ਤੈਨੂੰ ਸਾਹ ਗਿਣ ਕੇ ਦਿੱਤੇ ਗਏ ਨੇ। ਮਹਾਰਾਜ ਕਹਿੰਦੇ ਦਿਨ ਵੀ ਗਿਣ ਕੇ ਦਿੱਤੇ ਨੇ ਤੈਨੂੰ, ਸਾਹ ਵੀ ਤੈਨੂੰ ਗਿਣ ਕੇ ਦਿੱਤੇ ਨੇ, ਔਰ ਜਿੰਨੇ ਤੈਨੂੰ ਦਿਨ ਦਿੱਤੇ ਗਏ ਓਨੇ ਦਿਨਾਂ ਵਿੱਚ ਓਨੇ ਹੀ ਤੈਂ ਸਾਹ ਲੈਣੇ ਨੇ ਜਿੰਨੇ ਤੈਨੂੰ ਸਾਹ ਗਿਣ ਕੇ ਦਿੱਤੇ ਗਏ। ਜਾਂ ਇਹ ਕਹਿ ਲਈਏ ਕਿ ਜਿੰਨੇ ਸਾਨੂੰ ਪਰਮਾਤਮਾ ਨੇ ਸਾਹ ਦਿੱਤੇ ਨੇ, ਤੇ ਇਹਦੇ ਨਾਲ ਸਾਨੂੰ ਦਿਨ ਵੀ ਗਿਣ ਕੇ ਦਿੱਤੇ, ਅਸੀਂ ਓਨੇ ਹੀ ਸਾਹ ਓਨੇ ਹੀ ਦਿਨਾਂ ਵਿੱਚ ਲੈਣੇ ਨੇ ਜਿੰਨੇ ਪਰਮਾਤਮਾ ਨੇ ਸਾਨੂੰ ਗਿਣ ਕੇ ਦਿੱਤੇ ਨੇ। ਗਣ ਘਾਲੈ ਸਭ ਦਿਵਸ ਸਾਸ, ਨੇ ਵੱਢਣ ਘਟਨ ਤਿਲ ਸਾਹ। ਮਹਾਰਾਜ ਕਹਿੰਦੇ ਤਿਲ ਮਾਤਰ ਨਾ ਸਾਹ ਵਧਣਾ ਨਾ ਦਿਨ ਵਧਣਾ, ਨਾ ਇਹਨੇ ਘਟਣਾ।
ਤੈਨੂੰ ਗਿਣ ਕੇ ਦਿੱਤਾ ਗਿਆ ਸਭ ਕੁਛ। ਅਰ ਤੂੰ ਲਿਖਾ ਕੇ ਵੀ ਆਇਆ। ਮਹਾਰਾਜ ਕਹਿੰਦੇ ਕਿ ਮੈਂ ਮਰਨਾ ਹੈ ਤੇ ਮੈਂ ਸੰਸਾਰ 'ਚ ਰਹਿਣਾ ਨਹੀਂ, ਮੈਂ ਮੁੜਨਾ ਹੈ ਸੰਸਾਰ ਤੋਂ। ਪਰ ਸੰਸਾਰ ਹੈ ਹੀ ਇੰਨਾ ਸੋਹਣਾ ਕਿ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਬੰਦਾ ਰੁੱਝ ਹੀ ਇਸ ਤਰ੍ਹਾਂ ਦਾ ਗਿਆ ਸੰਸਾਰ 'ਚ, ਮਾਇਆ ਨੇ ਪ੍ਰਭਾਵ ਹੀ ਇਸ ਤਰ੍ਹਾਂ ਦਾ ਪਾਇਆ, ਅਸਰ ਹੀ ਇਸ ਤਰ੍ਹਾਂ ਦਾ ਪਾਇਆ ਕਿ ਇੱਥੋਂ ਜਾਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ, ਭਾਵੇਂ ਉਹ ਕਿਸੇ ਵੀ ਜੂਨੀ 'ਚ ਹੈ। ਮਰਨਾ ਨਹੀਂ ਚਾਹੁੰਦਾ ਕੋਈ। ਸਤਿਗੁਰੂ ਕਹਿੰਦੇ ਮਰਨੇ ਤੇ ਜਗਤ ਡਰੈ, ਜੀਵਿਆਂ ਲੋੜੇ ਸਭ। ਗੁਰੂ ਅਮਰਦਾਸ ਜੀ ਦਾ ਬਚਨ ਹੈ। ਮਹਾਰਾਜ ਕਹਿੰਦੇ ਜੀਵਨ ਹਰ ਇੱਕ ਲੋੜਦਾ ਹੈ, ਮਰਨ ਤੋਂ ਇਹਨੂੰ ਡਰ ਲੱਗਦਾ ਹੈ ਵਿਚਾਰੇ ਨੂੰ। ਜਦੋਂ ਕਿ ਇਹ ਗੱਲ ਸੱਚ ਹੈ ਕਿ ਅਸੀਂ ਮਰਨਾ ਹੈ, ਇਹ ਗੱਲ ਸੱਚ ਹੈ ਕਿ ਅਸੀਂ ਮਰਨਾ ਹੈ, ਅਸੀਂ ਰਹਿਣਾ ਨਹੀਂ, ਪਰ ਮੌਤ ਤੋਂ ਇਸ ਬੰਦੇ ਨੂੰ ਡਰ ਲੱਗਦਾ ਹੈ, ਹਰ ਇੱਕ ਜੀਵ ਨੂੰ ਡਰ ਲੱਗਦਾ ਹੈ ਮਹਾਰਾਜ।